ਹਰਿਆਣੇ ਵਾਲੀ ਜਿਹੜੀ ਪੰਜਾਬ ਵਾਲੀ ਹੱਦ ਹੈ ਉੱਥੇ ੜੜੇ ੜੇ ਕਿਲ ਲਾ ਰਹੇ ਨੇ ਪੱਤੀਆਂ ਤਾਰਾਂ ਕੰਡਿਆਲੀਆਂ ਤਾਰਾਂ ਮੇਰੀ ਫਿਲਹਾਲ ਤਾਂ ਮੇਰੀ ਬੇਨਤੀ ਹੈ ਕੇਂਦਰ ਸਰਕਾਰ ਨੂੰ ਕਿ ਕਿਸਾਨਾਂ ਨਾਲ ਗੱਲ ਕਰ ਲੋ ਉਹਨਾਂ ਦੀਆਂ ਮੰਗਾਂ ਜਾਇਜ਼ ਜਿਹੜੀਆਂ ਨੇ ਮੰਨ ਲੋ ਤੁਸੀਂ ਇੰਡੀਆ ਤੇ ਪੰਜਾਬ ਦਾ ਬਾਡਰ ਨਾ ਬਣਾਓ ਬਾਡਰ ਬਣਾਤਾ ਹੁਣ ਉਹ ਉਹ ਨੀ ਤਾਰਾਂ ਇੱਧਰ ਲੱਗੀਆਂ ਖੱਬੇ ਪਾਸੇ ਪਾਕਿਸਤਾਨ ਜਾਣ ਨੂੰ ਉਹ ਨੀ ਇੱਧਰ ਲੱਗੀਆਂ ਦਿੱਲੀ ਜਾਣ ਨੂੰ ਆ ਹੁਣ ਕਿਸਾਨਾਂ ਦੀਆਂ ਚੱਲ ਰਹੀਆਂ ਮੈਂ ਆਪਦੇ ਵੱਲੋਂ ਫਰਜ਼ ਨਿਭਾਇਆ ਮੈਂ ਕੇਂਦਰਾ ਰਾਏ ਨੂੰ ਬੁਲਾਇਆ ਨਾ ਗੱਲ ਕਰੋ ਗੱਲ ਕਰੋ ਗੱਲਬਾਤ ਹੋਈ ਕਈ ਘੰਟੇ ਹੋਈ ਕਈ ਮੰਗਾ ਤੇ ਸਹਿਮਤੀ ਬਣ ਗਈ ਤੇ ਤੇ ਨਹੀਂ ਬਣੀ ਹੁਣ ਕੀ ਕਰ ਰਿਹਾ ਉਹ ਕਹਿੰਦੇ ਵੀ ਅਸੀਂ ਮੈਂ ਕਿਹਾ ਹੋਰ ਗੱਲ ਕਰ ਲੋਂ ਨਾ ਅਗਲੀ ਵਾਰ ਫੇਰ ਆ ਜਾਓ ਕੱਲ ਨੂੰ ਆ ਜਾਓ ਬਹਿ ਜਾਓ ਗੱਲ ਕਰ ਲਓ ਨਾ ਹਰਿਆਣੇ ਚ ਕੀ ਕਰ ਰਹੇ ਆ ਅਸੀਂ ਤੁਹਾਨੂੰ ਰੋਟੀ ਦਿੰਨੇ ਆਂ ਅਸੀਂ ਤੁਹਾਡਾ țeਡ ਭਰਦਿਆਂ ਅਸੀਂ ਆਜ਼ਾਦੀ 'ਚ ਸਭ ਤੋਂ ਵੱਧ ਹਿੱਸਾ ਪਾਇਆ ਹੋਇਆ ਸਾਨੂੰ ਆਪਦਾ ਹਿੱਸਾ ਮੰਨੋ ਅਸੀਂ ਇੱਥੇ ਖੜਿਆ ਆਂ ਬਾਰਡਰ ਤੇ ਸਾਡੇ ਮੁੰਡੇ ਖੜੇ ਨੇ ਕੋਈ ਗੋਲੀ ਆਵੇ ਇੱਧਰੋਂ ਸਾਡੇ ਮੁੰਡਿਆਂ ਦੀ ਹਿੱਕ ਐ ਪਹਿਲਾਂ ਤੁਹਾਨੂੰ ਤਾਂ ਬਾਅਦ 'ਚ ਪਤਾ ਲੱਗਦਾ ਬਾਅਦ ਤੁਸੀਂ ਸਲਾਮਨੀਆਂ ਵੀ ਨਹੀਂ ਦਿੰਦੇ ਕਹਿੰਦੇ ਅਗਨੀ ਵੀਰ ਸੀ ਸਲਾਮੀ ਨਹੀਂ ਦੇਣੀ ਸੋ ਮੈਂ ਹੁਣ ਕਿਸਾਨਾਂ ਦੀ ਚੱਲ ਰਹੀ ਆ ਮੈਂ ਹਰਦੇ ਵੱਲੋਂ ਫਰਜ਼ ਨਿਭਾਇਆ ਮੈਂ ਕੇਂਦਰਾ ਰਾਣ ਨੂੰ ਬੁਲਾਇਆ ਨਾ ਗੱਲ ਕਰੋ ਗੱਲ ਕਰੋ ਗੱਲਬਾਤ ਹੋਈ ਕਈ ਘੰਟੇ ਹੋਈ ਕਈ ਮੰਗਾ ਤੇ ਸਹਿਮਤੀ ਬਣ ਗਈ ਤੇ ਤੇ ਨਹੀਂ ਬਣੀ ਹੁਣ ਕੀ ਕਰ ਰਿਆ ਉਹ ਕਹਿੰਦੇ ਵੀ ਅਸੀਂ ਮੈਂ ਕਿਹਾ ਹੋਰ ਗੱਲ ਕਰ ਲੋਂ ਨਾ ਅਗਲੀ ਵਾਰ ਫੇਰ ਆਜੋ ਕੱਲ ਨੂੰ ਆਜੋ ਬਹਿ ਜਾਓ ਗੱਲ ਕਰ ਲਓ ਨਾ ਹਰਿਆਣੇ ਚ ਕੀ ਕਰ ਰਹੇ ਆ ਹਰਿਆਣੇ ਵਾਲੀ ਜਿਹੜੀ ਪੰਜਾਬ ਵਾਲੀ ਹੱਦ ਐ ਉਥੇ ਏਡੇ ਏਡੇ ਕਿਲ ਲਾ ਰਹੇ ਨੇ ਪੱਤੀਆਂ ਤਾਰਾਂ ਕੰਡਿਆਲੀਆਂ ਤਾਰਾਂ ਮੇਰੀ ਫਿਲਹਾਲ ਤਾਂ ਮੇਰੀ ਬੇਨਤੀ ਐ ਕੇਂਦਰ ਸਰਕਾਰ ਨੂੰ ਕਿ ਕਿਸਾਨਾਂ ਨਾਲ ਗੱਲ ਕਰ ਲੋ ਉਹਨਾਂ ਦੀਆਂ ਮੰਗਾਂ जायਜ਼ ਜਿਹੜੀਆਂ ਨੇ ਮੰਨ ਲੋ ਤੁਸੀਂ ਇੰਡੀਆ ਤੇ ਪੰਜਾਬ ਦਾ ਬਾਡਰ ਨਾ ਬਣਾਓ ਬਾਡਰ ਬਣਾਤਾ ਹੁਣ ਉਹਨੀਆਂ ਤਾਰਾਂ ਇੱਧਰ ਲੱਗੀਆਂ ਖੱਬੇ ਪਾਸੇ ਪਾਕਿਸਤਾਨ ਜਾਣ ਨੂੰ ਉਹਨੀਆਂ ਇੱਧਰ ਲੱਗੀਆਂ ਦਿੱਲੀ ਜਾਣ ਨੂੰ ਤੁਸੀਂ ਕੀ ਸਮਝਦੇ ਹੋ ਸਾਨੂੰ ਚੌਲਾਂ ਵੇਲੇ ਕਿੱਥੇ ਜਾਓਗੇ ਕਣਕ ਵੇਲੇ ਕਿੱਥੇ ਜਾਓਗੇ ਉਦੋਂ ਬਾਡਰ ਖੁੱਲ ਜਾਂਦੇ ਆ ਨਾ ਉਦੋਂ ਟ੍ਰੇਨਾਂ ਆ ਜਾਂਦੀਆਂ ਨੇ ਲੈਣ ਸਪੈਸ਼ਲ ਜਿਹੜੀਆਂ ਹੁੰਦੀਆਂ ਨੇ ਅਸੀਂ ਤੁਹਾਨੂੰ ਰੋਟੀ ਦਿੰਨੇ ਆਂ ਅਸੀਂ ਤੁਹਾਡਾ ਢਿੱਡ ਭਰਦਿਆਂ ਅਸੀਂ ਆਜ਼ਾਦੀ 'ਚ ਸਭ ਤੋਂ ਬਾਅਦ ਹਿੱਸਾ ਪਾਇਆ ਹੋਇਆ ਸਾਨੂੰ ਆਵਦਾ ਹਿੱਸਾ ਮੰਨੋ ਅਸੀਂ ਇੱਥੇ ਖੜਿਆ ਹਾਂ ਬਾਰਡਰ ਤੇ ਸਾਡੇ ਮੁੰਡੇ ਖੜੇ ਨੇ ਕੋਈ ਗੋਲੀ ਆਵੇ ਇੱਧਰ ਨੂੰ ਸਾਡੇ ਮੁੰਡਿਆਂ ਦੀ ਹਿੱਕ ਐ ਪਹਿਲਾਂ ਤੁਹਾਨੂੰ ਤਾਂ ਬਾਅਦ 'ਚ ਪਤਾ ਲੱਗਦਾ ਬਾਅਦ ਤੁਸੀਂ ਸਲਾਮੀਆਂ ਵੀ ਨਹੀਂ ਦਿੰਦੇ ਕਹਿੰਦੇ ਅਗਨੀ ਵੀਰ ਸੀ ਸਲਾਮੀ ਨਹੀਂ ਦੇਣੀ ਸੋ ਮੈਂ ਕੇਂਦਰ ਸਰਕਾਰ ਨੂੰ ਕਹਿਣਾ ਚਾਹੁੰਨਾ ਐਨਾ ਐਨਾ ਸਾਡੇ ਨਾਲ ਆਡਾ ਨਾ ਲਾਓ ਐਨਾ ਤੁਸੀਂ ਸਾਡੇ ਨਾਲ ਹਰ ਖਨਾ ਨਾ ਰੱਖੋ ਐਨੀ ਨਫ਼ਰਤ ਨਾ ਕਰੋ ਮੈਂ ਤਾਂ ਇਸ ਲੈਵਲ ਤੇ ਸੋਚੀ ਬੈਠਾ ਜਿਸ ਲੈਵਲ ਦੀ ਨਫ਼ਰਤ ਅਸੀਂ ਚੱਲ ਰਹੇ ਆ ਅਰਵਿੰਦ ਕੇਜਰੀਵਾਲ ਜੀ ਦਿੱਲੀ ਚੱਲ ਰਹੇ ਨੇ ਮੈਂ ਇੱਥੇ ਚੱਲ ਰਿਹਾ ਗਵਰਨਰਾਂ ਦੇ ਥਰੂ ਪਤਾ ਨਹੀਂ ਕਿਹਦੇ ਕਿਹਦੇ ਥਰੂ ਇਹਨਾਂ ਦਾ ਵਾਸ ਚੱਲੇ ਜਾਨਗਨ ਮੰਚੋਂ ਪੰਜਾਬ ਕੱਢ ਦੇਣਗੇ ਇਹ ਕਿ ਜਾਨਗਨ ਮੰਚ ਚ ਪੰਜਾਬ ਆਉਂਦਾ ਯਾਰ ਇਹਨੂੰ ਕੱਢ ਦਿਓ ਇੱਕ ਦਿੱਲੀ ਪਾਸ ਕਰਨਾ ਹਾਂ ਵਾਲੇ ਹਾਂ ਕਹੋ ਨਾ ਵਾਲੇ ਨਾ ਕਹੋ ਹਾਂ ਵਾਲੋਂ ਕਿ ਜੀਤੂ ਹੀ ਹਾਂ ਵਾਲੇ ਕਿ ਜੀਤੂ ਹੀ ਚਲੋ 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 ਜਿਵੇਂ ਚੰਡੀਗੜ੍ਹ ਵੋਟਾਂ ਗਣੀਆਂ ਸੀ ਆਹ ਵੋਟ ਆਵਾਮਾ ਦੀ ਪਾਰਟੀ ਦੇ ਘੱਟ ਬੀਜੇਪੀ ਦੇ ਨੇ ਇੱਧਰ ਧਰ ਦੋ ਆਹ ਵੀ ਆਵਾਮਾ ਦੀ ਪਾਰਟੀ ਦੀ ਬੀਜੇਪੀ ਵਾਲੇ ਪਾਸੇ ਧਰ ਦੋ ਕੈਮਰੇ ਵਾਲ ਵੀ ਦੇਖ ਲੋ ਨਾਲੇ ਸੁਪਰੀਮ ਕੋਰਟ ਨੇ ਦੱਸਤਾ ਐਂ ਕਰਦੇ ਆ ਯਾਰ ਐ ਵੋਟਾਂ ਹੀ ਇੰਨੀਆਂ ਪਾਓ ਕਿ ਇਧਰਲੇ ਪਾਸੇ ਧਰਨ ਨੂੰ ਕੋਈ ਹੋਵੇ ਹੀ ਨਾ ਵੋਟ ਜਿਵੇਂ ਤੁਸੀਂ 22 ਚ ਪਾਈਆਂ ਨੇ 70 70 ਹਜ਼ਾਰ ਤੇ ਜਿੱਤੇ ਸਾਡੇ ਵਿਧਾਨ ਸਭਾ ਚ 70 70 ਹਜ਼ਾਰ ਦੀ ਜਿੱਤ ਇਹਦਾ ਮਤਲਬ ਦੂਜੇ ਪਾਸੇ ਪਈਆਂ ਹੀ ਨਹੀਂ